ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋਨਾਲੀਕਾ ਤੇ ਚੱਲੀ ਜਾਂਦੀ ਹੈ KS chopper body, 15 11.5 ਦੀ ਪੁਲੀ ਤੇ ਚੱਲਦਾ ਪੁਰਾਣਾ ਸੋਨਾਲੀਕਾ। ਤੇ ਆਹ ਨਾ ਬੰਦਾ ਇਹ ਉਤਰਦਾ ਨਹੀਂ ਟਰੈਕਟਰ ਤੋਂ, ਇਹ ਟਰੈਕਟਰ ਤੋਂ ਉਤਰਦਾ ਨਹੀਂ। ਇਹਨੂੰ ਇੰਨਾ ਚਾਅ ਹੈ, ਜਿੱਦੇ ਦੀ ਮਸ਼ੀਨ ਚਲਾਈ ਹੈ ਟਰੈਕਟਰ ਤੋਂ ਉਤਰਿਆ ਨਹੀਂ ਉੱਤੇ ਦਾ, ਇਕੱਲਾ ਹੀ ਚਲਾਈ ਜਾਂਦਾ ਇਹ। ਟਰੈਕਟਰ ਦੀ ਆਵਾਜ਼ ਸੁਣ ਲਓ, ਟਰੈਕਟਰ ਦੀ ਆਵਾਜ਼ ਸੁਣ ਲਓ, ਕੋਈ ਖੜਕਾ ਨਹੀਂ ਜ਼ਿਆਦੇ ਤੇ ਮਸ਼ੀਨ ਚਰਾਟੇ ਪਾਉਂਦੀ ਆ। ਜਮਾ ਓਕੇ ਦੀ ਰਿਪੋਰਟ ਚੱਲੀ ਜਾਂਦਾ। 540 ਚੱਕਰਾਂ ਵਾਲਾ KS ਦਾ ਚੌਪਰ ਬਾਡੀ ਇਹ ਬਾਈ, ਇਹ ਚੱਲੀ ਜਾਂਦਾ 15 11.5 ਦੀ ਪੁਲੀ ਤੇ। ਡੇਢ ਦਾ ਗੇਅਰ ਹੈ ਇਹਦਾ, 13 ਦੇ ਟਾਇਰਾਂ ਵਾਲਾ। ਪਹਿਲਾਂ 14 ਦੇ ਟਾਇਰ ਸੀ ਇਹਦੇ, 14 ਦੇ ਟਾਇਰਾਂ 'ਚ ਇਹ ਦਬੀ ਗਿਆ ਤੇ 13 ਦੇ ਟਾਇਰ ਪਾਤੇ। ਲਾਂਗਾ ਵੀ ਤੁਸੀਂ ਦੇਖ ਲਓ ਤੇ ਸਫਾਈ ਵੀ ਚੈੱਕ ਕਰ ਲਓ। ਉਹ ਉਧਰ ਮੱਕੀ ਬੀਜੀ ਜਾਂਦਾ ਮੁੰਡਾ ਇੱਕ, ਮੱਕੀ ਬੀਜਣ ਦੀ ਤਿਆਰੀ ਕਰੀ ਜਾਂਦਾ, ਸੌਰੀ। ਤਵੀਆਂ ਪਾ ਰੱਖੀਆਂ ਤੇ ਵਾਹਣ ਵਾਹੀ ਜਾਂਦਾ ਮੁੰਡਾ। ਆਹ ਬਣਾਈ ਜਾਂਦਾ ਤੂੜੀ। ਆਹ ਇਧਰ ਬੂਟੀ ਫਿਰਦੀ ਆ, ਇਹ ਬੂਟੀ ਕੱਪੜਾ ਕੁੱਪੜਾ ਮਾਰਦਾ। ਪੁਰਾਣਾ ਡਰਾਈਵਰ ਆ ਗਿਆ ਇਹ। ਦੂਜੇ ਲੋਹ ਚ ਉਤਰਿਆ ਆਉਂਦਾ। KS chopper body ਆ, ਜਿਹੜੇ ਕਹਿੰਦੇ ਆ ਵੀ ਚੋਪਰ ਬਾਡੀ ਤੂੜੀ ਦੀ ਟਰਾਲੀ ਛੇਤੀ ਨਹੀਂ ਭਰਦਾ ਹਨਾ, ਆਹ ਦੇਖ ਲਓ, ਦੂਜੇ ਗੇਅਰ 'ਚ ਉਤਰਿਆ ਆਉਂਦਾ। ਪੁਰਾਣਾ ਮਾਡਲ ਟਰੈਕਟਰ ਆ ਇਹ ਤੇ ਮਸ਼ੀਨ ਹੈਗੀ 18 ਮਾਡਲ। ਕਾਸੇ ਦੀ ਆਵਾਜ਼ ਨਹੀਂ ਹੈਗੀ, ਓਕੇ ਚੱਲਦਾ ਸਾਰਾ ਕੁਝ। 15 11.5 ਦੀ ਪੁਲੀ ਤੇ ਚੱਲਦਾ ਇਹ। ਇਹ ਟਰਾਲੀ ਭਰਦਾ ਇਹ ਬਾਈ 20-25 ਮਿੰਟ ਲਾ ਆਉਂਦਾ, 20 ਮਿੰਟਾਂ 'ਚ ਵੀ ਭਰ ਦਿੰਦਾ, 25 'ਚ ਵੀ ਭਰਦਾ। ਤੋਰਾ ਤੁਸੀਂ ਚੈੱਕ ਕਰ ਲਓ। ਸੋਨਾਲੀਕਾ 750 ਇੰਟਰਨੈਸ਼ਨਲ, ਜਿਹੜੇ ਪੁਰਾਣੇ ਮਾਡਲ ਆਉਂਦੇ ਹੁੰਦੇ ਸੀ। ਤੁਰਦਾ ਦੇਖ ਲਓ ਕਿੰਨਾ ਹੈ। ਕੋਈ ਕਲੱਚ ਕਲੁੱਚ ਨਹੀਂ ਲੈਂਦਾ ਤੇ ਕਲੱਚ ਤੇ ਪੈਰ ਦੇਖੋ ਕਿਵੇਂ ਧਰੀ ਬੈਠਾ ਉਹ। ਕਲੱਚ ਕਲੁੱਚ ਵਾਲਾ ਸਿਸਟਮ ਖਤਮ ਹੈ ਇਹਦਾ।
ਕਲੱਚ ਕਲੁੱਚ ਨਹੀਂ ਲੈਂਦਾ ਇਹ। ਲਾਂਗੇ ਵੀ ਸੁੱਕ ਗਏ ਬਾਕੀ ਹੁਣ। ਜਿਹੜੇ ਜਿਹੜੇ ਬਾਈਆਂ ਕੋਲੇ ਨਵਾਂ ਮਾਡਲ ਮਸ਼ੀਨ ਆ ਹਨਾ, 15 11.5 ਦੀ ਪੁਲੀ ਤੇ ਚੱਲਦਾ। ਆਹ ਦੇਖੋ, ਕੰਪਨੀ ਮੈਡ ਆ। ਆਹ ਲਿਖਿਆ ਵੀ ਹੋਇਆ 15 11.5 ਦੀ ਪੁਲੀ ਤੇ ਚੱਲੀ ਜਾਂਦਾ ਸੋਨਾਲੀਕਾ 540 ਚੱਕਰਾਂ ਵਾਲਾ। ਡੇਢ ਦਾ ਗੇਅਰ ਹੈ ਇਹਦੇ ਮਸ਼ੀਨ ਦੇ। ਜਿਹੜੇ ਬਾਈਆਂ ਕੋਲੇ ਚੱਲਦਾ ਡੇਢ ਦੇ ਗੇਅਰ ਤੇ, ਉਹ 15 11 ਦੀ ਪੁਲੀ ਤੇ ਚੱਲੂਗਾ। ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ। ਜਿਹੜੇ YouTube ਤੇ ਦੇਖੀ ਜਾਂਦੇ ਹੋ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਵੀ ਜ਼ਰੂਰ ਕਰਿਓ ਸਾਰੇ ਭਰਾ। ਧੰਨਵਾਦ ਬਾਈ।